ਪੰਜਾਬ ਦੇ ਸਫਲ ਕਿਸਾਨਾਂ ਦੀ ਲੜੀ ਵਿੱਚ ਅੱਜ ਅਸੀਂ ਤੁਹਾਨੂੰ ਮਿਲਾ ਰਹੇ ਹਾਂ ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ ਦੇ ਇੱਕ ਜੈਵਿਕ ਖੇਤੀ ਕਰਨ ਵਾਲੇ ਸਫਲ ਕਿਸਾਨ ਚਮਕੌਰ ਸਿੰਘ ਨਾਲ। ਇਹ ਕਿਸਾਨ ਆਪਣੀ ਸਾਰੀ ਖੇਤੀ ਪੂਰੀ ਤਰ੍ਹਾਂ ਨਾਲ ਕੁਦਰਤੀ ਢੰਗ ਤਰੀਕਿਆਂ ਨਾਲ ਕਰਦਾ ਹੈ ਅਤੇ ਇਸ ਜੈਵਿਕ ਖੇਤੀ ਵਿੱਚੋਂ ਵਧੇਰੇ ਮੁਨਾਫਾ ਕਮਾਉਂਦਾ ਹੈ। ਆਓ ਮਿਲਦੇ ਹਾਂ ਇਸ ਸਫਲ ਕਿਸਾਨ ਨਾਲ ਤੇ ਸੁਣਦੇ ਹਾਂ ਇਸੇ ਦੀ ਸਫਲਤਾ ਦੀ ਕਹਾਣੀ ਇਸੇ ਦੀ ਜ਼ੁਬਾਨੀ।
ਮੈਂ ਤਕਰੀਬਨ ਪਿਛਲੇ ਦੋ ਹਜ਼ਾਰ ਤੇਰਾਂ ਤੋਂ ਔਰਗੈਨਿਕ ਖੇਤੀ ਸ਼ੁਰੂ ਕੀਤੀ ਸੀਗੀ ਸਟੈਪ ਬਾਈ ਸਟੈਪ। ਅਸੀਂ ਉਦੋਂ ਤੋਂ ਲਗਾਤਾਰ ਨਿਰੰਤਰ ਜਾਰੀ ਹੈ ਅਤੇ ਅਸੀਂ ਇਹਦੇ ਵਿੱਚ ਜਿੱਥੇ ਸਾਨੀ ਪ੍ਰਾਪਤੀਆਂ ਵੀ ਕੀਤੀਆਂ, ਕਿਉਂਕਿ ਔਰਗੈਨਿਕ ਖੇਤੀ ਇਹੋ ਜਿਹੀ ਆ ਜਿੱਥੇ ਪੈਦਾ ਕਰਨਾ ਕੰਸੈਪਟ ਹੋਰ ਆ, ਉੱਥੇ ਮਾਰਕੀਟ ਕਰਨਾ ਕੰਸੈਪਟ ਹੋਰ ਆ। ਸੋ ਸਾਨੂੰ ਥੋੜ੍ਹੀ ਸ਼ੁਰੂਆਤੀ ਦੇ ਵਿੱਚ ਤਾਂ ਥੋੜ੍ਹੀਆਂ ਦਿੱਕਤਾਂ ਆਈਆਂ, ਪਰ ਬਾਅਦ ਦੇ ਵਿੱਚ ਪੂਰਾ ਇੱਕ ਸੈਟਅਪ ਬਣਿਆ ਅਤੇ ਜਿਸ ਅਧੀਨ ਅੱਜ ਸਾਡੇ ਕੋਲ ਪੂਰਾ ਇੱਕ ਕੇਡਰ ਬਣਿਆ ਵਾ ਹੈਗਾ। ਅੱਜ ਮਤਲਬ ਅੱਜ ਦੀ ਡੇਟ ਦੇ ਵਿੱਚ ਅਸੀਂ ਹਫ਼ਤੇ ਦੀਆਂ ਚਾਰ ਮਾਰਕੀਟਾਂ ਕਰਦੇ ਹਾਂ। ਅਸੀਂ ਜਿਹਦੇ ਔਰਗੈਨਿਕ ਖੇਤੀ ਵਿੱਚ ਜਿਹੜਾ ਆਉਣ ਦਾ ਕਾਰਨ ਸੀਗਾ, ਉਦੋਂ ਪਹਿਲਾਂ ਅਸੀਂ ਬਹੁਤ ਜ਼ਿਆਦਾ ਜ਼ਹਿਰ ਵਾਲੀ ਖੇਤੀ ਕਰਦੇ ਸੀਗੇ ਅਤੇ ਪਰਿਵਾਰ ਦੇ ਵਿੱਚ ਕਾਫੀ ਮਤਲਬ ਬਿਮਾਰ ਰਹਿੰਦੇ ਸੀਗੇ, ਥੋੜ੍ਹੀ ਹਾਲਾਤ ਇਹੋ ਜਿਹੇ ਸੀਗੇ। ਅਤੇ ਇੱਕ ਜਦੋਂ ਕਿਸਾਨ ਘਰੋਂ ਬਾਹਰ ਨਿਕਲਦਾ ਹੈਗਾ, ਕਿਉਂਕਿ ਪਹਿਲਾਂ ਸਬਜ਼ੀਆਂ ਲਾਉਂਦੇ ਸੀਗੇ ਪਹਿਲਾਂ ਵੀ, ਅਤੇ ਮਾਰਕੀਟ ਦੇ ਵਿੱਚ ਕਾਫੀ ਚੰਗੇ ਬੰਦੇ ਮਿਲਦੇ ਰਹਿੰਦੇ ਆ, ਅਤੇ ਮਤਲਬ ਉਸ 'ਤੇ ਹਮੇਸ਼ਾ ਇਹੀ ਗੱਲ ਹੁੰਦੀ ਸੀ ਵੀ ਪੰਜਾਬ ਦਾ ਜੋ ਮੌਜੂਦਾ ਖੇਤੀ ਮਾਡਲ ਹੈਗਾ, ਇਹ ਇਹਦਾ ਬਹੁਤਾ ਭਵਿੱਖ ਨਹੀਂ ਕਣਕ ਝੋਨੇ ਦਾ, ਕਿਉਂਕਿ ਇਹ ਸਾਰੀ ਖੇਤੀ ਜਿਹੜੀ ਇੱਕ ਤਰ੍ਹਾਂ ਸਰਕਾਰੀ ਸਪੋਰਟ 'ਤੇ ਹੋ ਰਹੀ ਆ, ਕਿਉਂਕਿ ਕਿਸਾਨਾਂ ਨੂੰ ਬਿਜਲੀ ਮੁਫਤ ਦਿੱਤੀ ਜਾ ਰਹੀ ਆ, ਖਾਦਾਂ 'ਤੇ ਬਹੁਤ ਜ਼ਿਆਦਾ ਸਬਸਿਡੀ ਦਿੱਤੀ ਜਾ ਰਹੀ ਆ, ਮੰਡੀ ਸਟਰਕਚਰ ਸਾਡਾ ਕਣਕ ਝੋਨੇ ਮੁਤਾਬਕ ਹੈਗਾ, ਇਲੈਕਟ੍ਰੀਸਿਟੀ ਬਿਜਲੀ ਝੋਨੇ ਕਣਕ ਝੋਨੇ ਮੁਤਾਬਕ ਹੈਗੀ ਆ। ਸੋ ਇਹ ਸੋਚਿਆ ਸੀ ਵੀ ਕਿੰਨਾ ਚਿਰ ਚੱਲੂਗਾ ਇਹ, ਸੋ ਕਿਉਂ ਨਹੀਂ ਅਸੀਂ ਕੁਛ ਉਹੋ ਜਿਹੀ ਖੇਤੀ ਕਰੀਏ ਜਿਹੜੀ ਖੇਤੀ ਸਾਡੀ ਵਾਤਾਵਰਨ ਪੱਖੀ ਹੋਵੇ, ਉਹ ਖੇਤੀ ਜਿਹੜੀ ਸਾਡੀ ਰਸੋਈ ਪੱਖੀ ਹੋਵੇ ਅਤੇ ਨਾਲ ਦੀ ਨਾਲ ਉਹ ਆਮਦਨ ਵਾਲੀ ਵੀ ਹੋਵੇ। ਸੋ ਇਹਨਾਂ ਗੱਲਾਂ ਨੂੰ ਧਾਰਨਾ ਬਣਾ ਕੇ ਅਸੀਂ ਥੋੜ੍ਹੀ ਸ਼ੁਰੂਆਤ ਕੀਤੀ ਸੀ। ਸ਼ੁਰੂਆਤੀ ਦੌਰ 'ਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਥੋੜ੍ਹੀ ਦਿੱਕਤਾਂ ਆਈਆਂ ਅਤੇ ਸਾਨੂੰ ਕੁਦਰਤੀ ਇਸ ਤਰ੍ਹਾਂ ਦੀ ਫਿਰ ਸੰਸਥਾਵਾਂ ਮਿਲਦੀਆਂ ਰਹੀਆਂ, ਜਿਵੇਂ ਸਾਡੇ ਫਰੀਦਕੋਟ ਸੰਸਥਾ ਸੀ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ, ਤੇ ਉਹਦੇ ਜਿਹੜੇ ਸੰਸਥਾਪਕਾਂ ਵਿੱਚੋਂ ਸ਼ਿਵਜੀਤ ਸਿੰਘ ਸੰਘਾ, ਉਹਨੇ ਸਾਡੀ ਇਸ ਵਿੱਚ ਬਹੁਤ ਪੈਰਵਾਈ ਕੀਤੀ। ਅਸੀਂ ਕੇ ਵੀ ਕੇ ਰਾਹੀਂ ਕਾਫੀ ਕੰਮ ਕੀਤਾ, ਕਾਫੀ ਨੈਟਵਰਕ ਬਣਾਇਆ। ਅਸੀਂ ਆਪਣੀ ਚੀਜ਼ ਨੂੰ ਪ੍ਰੋਸੈਸ ਕਰਨ ਲੱਗ ਗਏ, ਕਿਉਂਕਿ ਕਿਸਾਨ ਤਾਂ ਬਚੂਗਾ ਜੇ ਕਿਸਾਨ ਥੋੜ੍ਹਾ ਪ੍ਰੋਸੈਸਿੰਗ ਵਾਲੇ ਪਾਸੇ ਆਊਗਾ। ਛੋਟੀ ਉਹ ਚੀਜ਼ ਪੈਦਾ ਕਰੀਏ ਜਿਹਨੂੰ ਅਸੀਂ ਪ੍ਰੋਸੈਸ ਕਰਕੇ ਵੇਚੀਏ। ਹੁਣ ਮੈਂ ਸਾਨੂੰ ਦੱਸ ਕੇ ਖੁਸ਼ੀ ਲੈ ਰਿਹਾ, ਅਸੀਂ ਪਿਛਲੇ ਛੇ ਸਾਲ ਤੋਂ ਤਕਰੀਬਨ ਸਾਡਾ ਸਾਗ ਜਿਹੜਾ ਹੈਗਾ, ਅਸੀਂ ਸਾਗ ਤਿਆਰ ਕਰਕੇ ਇੱਕ ਸਾਡੀ ਮਾਰਕੀਟ ਹੈਗੀ ਆ, ਅਸੀਂ ਆਪ ਸੇਲ ਕਰਦੇ ਹਾਂ ਸਾਗ ਤਿਆਰ ਕਰਕੇ ਘਰੇ ਚੁੱਲ੍ਹੇ 'ਤੇ। ਨਾਲੇ ਤਾਂ ਨਾਲ ਤਾਂ ਲੇਬਰ ਨੂੰ ਕੰਮ ਮਿਲਿਆ ਅਤੇ ਨਾਲ ਦੀ ਨਾਲ ਸਾਡੀ ਆਮਦਨ 'ਚ ਵਾਧਾ ਹੋਇਆ। ਇਸ ਦੇ ਨਾਲ ਫਿਰ ਅਸੀਂ ਗੰਨਾ ਹੈਗਾ, ਗੰਨੇ ਤੋਂ ਅਸੀਂ ਗਨੇਰੀ ਤਿਆਰ ਕਰਦੇ ਹਾਂ। ਗੰਨੇ ਦਾ ਜੂਸ ਵੀ ਅਸੀਂ ਕਿਸਾਨ ਬਾਜ਼ਾਰ 'ਚ ਸ਼ੁਰੂਆਤ ਕੀਤੀ ਸੀਗੀ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਕੂਲ ਆਫ ਆਰਗੈਨਿਕ ਫਾਰਮਿੰਗ ਸਥਾਪਿਤ ਕੀਤਾ ਗਿਆ ਅਤੇ ਇਸ ਦਾ ਜਿਹੜਾ ਸਕੂਲ ਆਫ ਆਰਗੈਨਿਕ ਫਾਰਮਿੰਗ ਸਥਾਪਿਤ ਕਰਨ ਦਾ ਮੁੱਖ ਮਕਸਦ ਇਹੀ ਸੀ ਵੀ ਜਿਹੜੀ ਜੈਵਿਕ ਤਰੀਕੇ ਦੇ ਨਾਲ ਜ਼ਹਿਰ ਮੁ- ਮੁਕਤ ਜਿਹੜੀਆਂ ਸਬਜ਼ੀਆਂ ਨੇ, ਅਨਾਜ ਆ ਜਾਂ ਹੋਰ ਸਾਡੀਆਂ ਜਿਹੜੀਆਂ ਫਸਲਾਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਉਗਾਇਆ ਜਾਵੇ। ਅਤੇ ਅਸੀਂ ਇਸ ਸਕੂਲ ਆਫ ਆਰਗੈਨਿਕ ਫਾਰਮਿੰਗ ਦੇ ਵਿੱਚ ਅਸੀਂ ਅਨਾਜ ਵਾਲੀਆਂ ਫਸਲਾਂ ਦੇ ਉੱਤੇ ਕੰਮ ਕਰਦੇ ਹਾਂ, ਨਾਲ ਦੀ ਨਾਲ ਅਸੀਂ ਸਬਜ਼ੀਆਂ ਦੇ ਉੱਤੇ ਕੰਮ ਕਰਦੇ ਹਾਂ, ਅਸੀਂ ਫਲਾਂ ਦੇ ਉੱਪਰ ਵੀ ਕੰਮ ਕਰਦੇ ਹਾਂ। ਅਤੇ ਇਹਦੇ ਵਿੱਚ ਹੀ ਸਾਡੇ ਕੋਲ ਜਿਹੜੇ ਮਾਹਰ ਨੇ, ਉਹਨਾਂ ਦੇ ਸਾਡੇ ਕੋਲ ਸਬਜ਼ੀ ਮਾਹਰ ਨੇ, ਹੋਰਟੀਕਲਚਰ ਦੇ ਮਾਹਰ ਨੇ, ਸਾਡੇ ਕੋਲੇ ਕੀਟ ਵਿਗਿਆਨੀ ਨੇ ਅਤੇ ਇਸ ਦੇ ਨਾਲ ਹੀ ਸਾਡੇ ਕੋਲ ਜਿਹੜੀ ਬਿਮਾਰੀਆਂ ਦੀ ਰੋਕਥਾਮ ਕਰਨ ਦੇ ਲਈ ਸਾਡੇ ਕੋਲ ਪੈਥੋਲੋਜਿਸਟ ਵੀ ਨੇ। ਮੁੱਖ ਮਕਸਦ ਸਾਡਾ ਇਹੀ ਹੈ ਵੀ ਜ਼ਹਿਰ ਯੁਕਤ ਤੋਂ ਜ਼ਹਿਰ ਮੁਕਤ ਵੱਲ ਦਾ ਸਫ਼ਰ ਕਿਸ ਤਰ੍ਹਾਂ ਕਰਨਾ, ਅਤੇ ਜਿਹੜਾ ਜ਼ਹਿਰ ਯੁਕਤ ਤੋਂ ਜ਼ਹਿਰ ਮੁਕਤ ਵੱਲ ਦਾ ਸਫ਼ਰ ਹੈ ਨਾ, ਇਹੀ ਸਾਡੀ ਜੈਵਿਕ ਖੇਤੀ ਹੈ। ਅਤੇ ਇਹਦੇ ਵਿੱਚ ਅਸੀਂ ਜਿਹੜਾ ਕੰਮ ਕੀਤਾ, ਅਸੀਂ ਕਈ ਫਸਲੀ ਚੱਕਰਾਂ ਦੇ ਉੱਪਰ ਕੰਮ ਕੀਤਾ ਅਤੇ ਸਾਡੀ ਜਿਹੜਾ ਝਾੜ ਆ ਕੋਈ ਸਾਡਾ ਘਟਦਾ ਨਹੀਂ ਹੈਗਾ। ਅਤੇ ਇਹਦੇ ਉੱਪਰ ਵੀ ਕੰਮ ਕੀਤਾ ਵੀ ਝਾੜ ਅਸੀਂ ਬਰਾਬਰ ਕਿਵੇਂ ਲੈਣਾ। ਅਤੇ ਜਿਹੜੀਆਂ ਮੁੱਖ ਫਸਲਾਂ ਦੇ ਉੱਤੇ ਅਸੀਂ ਕੰਮ ਕੀਤਾ, ਜਿਸ ਤਰ੍ਹਾਂ ਅਸੀਂ ਜ਼ਿਆਦਾਤਰ ਅਸੀਂ ਕਣਕ ਖਾਂਦੇ ਹਾਂ, ਕਣਕ ਪੰਜਾਬ ਦੇ ਵਿੱਚ ਜੈਵਿਕ ਤੌਰ ਦੇ ਉੱਪਰ ਬਹੁਤ ਹੀ ਵਧੀਆ ਹੋ ਜਾਂਦੀ ਆ ਅਤੇ ਸਾਡਾ ਕੋਈ ਵੀ ਇਹਦੇ 'ਚ ਝਾੜ ਨਹੀਂ ਘਟਦਾ। ਇਹਦੇ ਉੱਪਰ ਅਸੀਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਜੈਵਿਕ ਖੇਤੀ ਦੇ ਉੱਪਰ ਕੰਮ ਉਹ ਉੱਨੀ ਸੌ ਪਚਾਨਵੇਂ ਤੋਂ ਸ਼ੁਰੂ ਹੋਇਆ ਸੀ। ਸਾਡੀ ਦੇਸ਼ ਦੇ ਵਿੱਚ ਵੀ ਪਹਿਲੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਪੀ ਏ ਯੂ ਆਉਂਦੀ ਹੈ ਜਿੱਥੇ ਜੈਵਿਕ ਖੇਤੀ ਦੇ ਉੱਪਰ ਕੰਮ ਜਿਹੜਾ ਸ਼ੁਰੂ ਕੀਤਾ ਗਿਆ। ਅਤੇ ਇਹਦੇ ਵਿੱਚ ਅਸੀਂ ਮੱਕੀ ਦੇ ਉੱਪਰ ਕੰਮ ਕੀਤਾ, ਮੱਕੀ ਕਣਕ, ਸੋਇਆਬੀਨ ਕਣਕ। ਅਤੇ ਜੇ ਆਪਾਂ ਕਣਕ ਦੀ ਗੱਲ ਕਰੀਏ ਤਾਂ ਅਸੀਂ ਅੱਠ ਟਨ ਰੂੜੀ ਇੱਕ ਏਕੜ ਦੀ ਜੇ ਪਾ ਲਈਏ ਤਾਂ ਸਾਨੂੰ ਬਾਹਰੋਂ ਕੋਈ ਵੀ ਯੂਰੀਆ ਜਾਂ ਸਾਨੂੰ ਡਾਇਆ ਪਾਉਣ ਦੀ ਲੋੜ ਨਹੀਂ ਰਹਿੰਦੀ। ਅਤੇ ਨਾਲ ਦੀ ਨਾਲ ਹੀ ਅਸੀਂ ਇਹਦੇ 'ਤੇ ਜਿਹੜਾ ਇਹ ਵੀ ਦੇਖਿਆ ਵੀ ਕੁਆਲਿਟੀ ਪੱਖੋਂ ਜਿਹੜੀਆਂ ਜੈਵਿਕ ਖੇਤੀ ਦੇ ਨਾਲ ਅਸੀਂ ਫਸਲਾਂ ਦਾ ਉਤਪਾਦਨ ਕਰਦੇ ਹਾਂ, ਉਹ ਸਾਡਾ ਕੁਆਲਿਟੀ ਪੱਖੋਂ ਕਾਫੀ ਸਾਡਾ ਵਧੀਆ ਹੁੰਦਾ। ਜਿਸ ਤਰ੍ਹਾਂ ਆਪਾਂ ਕਣਕ ਦੀ ਗੱਲ ਕਰੀਏ, ਕਣਕ ਦੇ ਵਿੱਚ ਅਸੀਂ ਇਹਦੀਆਂ ਸਾਰੀਆਂ ਕੁਆਲਿਟੀਆਂ ਦੇਖੀਆਂ। ਇਹਦੇ 'ਚ ਸੈਡੀਮੈਂਟੇਸ਼ਨ ਵੈਲਿਊ ਹੁੰਦੀ ਆ, ਬੀਟਾ ਕੈਰੋਟੀਨ ਇੰਡੈਕਸ ਹੁੰਦਾ, ਅਤੇ ਮਤਲਬ ਕਈ ਨੇ ਸਾਡੇ ਇੰਡੈਕਸ। ਨਾਲ ਦੀ ਨਾਲ ਹੀ ਅਸੀਂ ਫਿਰ ਇਹਦੀ ਬ੍ਰੈਡ ਵੀ ਬਣਾ ਕੇ ਦੇਖੀ ਹੈ। ਜਦੋਂ ਅਸੀਂ ਜੈਵਿਕ ਖੇਤੀ ਦੇ ਨਾਲ ਕੰਮ ਕਰਦੇ ਹਾਂ, ਉਸ ਦੇ ਨਾਲ ਅਸੀਂ ਕਣਕ ਉਗਾਉਂਦੇ ਹਾਂ, ਸਾਡਾ ਜਿਹੜਾ ਰੋਟੀ ਆ ਜਾਂ ਸਾਡੀ ਬ੍ਰੈਡ ਆ, ਉਹ ਸਾਡੀ ਬਹੁਤ ਹੀ ਸੋਫਟ ਬਣਦੀ ਆ। ਅਤੇ ਨਾਲ ਫਿਰ ਅਸੀਂ ਮੱਕੀ ਦੇ ਉੱਪਰ ਵੀ ਕੰਮ ਕੀਤਾ। ਮੱਕੀ ਦੇ ਉੱਪਰ ਵੀ ਸਰ ਅਸੀਂ ਅੱਠ ਟਨ ਰੂੜੀ ਪਾ ਲਈਏ ਇੱਕ ਕਿੱਲੇ ਦੀ, ਅਤੇ ਅਸੀਂ ਬਹੁਤ ਵਧੀਆ ਜੈਵਿਕ ਤੌਰ ਦੇ ਉੱਪਰ ਅਸੀਂ ਮੱਕੀ ਉਗਾ ਸਕਦੇ ਹਾਂ। ਇਹਦੇ ਨਾਲ ਹੀ ਅਸੀਂ ਹੋਰ ਵੀ ਕੰਮ ਕੀਤਾ, ਵਿਸ਼ੇਸ਼ ਜਿਹੜੀਆਂ ਕਿਸਮਾਂ ਨੇ, ਜਿਸ ਤਰ੍ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਣਕ ਦੀਆਂ ਕਿਸਮਾਂ ਕੱਢੀਆਂ ਗਈਆਂ ਨੇ, ਪੰਜਾਬ ਚੁਆਤੀ ਨੰਬਰ ਇੱਕ ਕਿਸਮ, ਉਹ ਬਹੁਤ ਵਧੀਆ ਜੈਵਿਕ ਖੇਤੀ ਦੇ ਵਿੱਚ ਹੁੰਦੀ ਹੈ। ਜੇ ਸੀ ਚਾਰ ਮੱਕੀ ਦੀ ਕਿਸਮ ਆ, ਜਿਹੜੀ ਜੈਵਿਕ ਖੇਤੀ ਦੇ ਵਿੱਚ ਬਹੁਤ ਵਧੀਆ ਉੱਤਮ ਕੁਆਲਿਟੀ ਦੀ ਕਿਸਮ ਆ, ਉਹ ਸਾਡੀ ਜਦੋਂ ਅਸੀਂ ਜੈਵਿਕ ਖੇਤੀ ਨਾਲ ਕਰਦੇ ਹਾਂ ਤਾਂ ਸਾਡੀ ਹੋਰ ਵਧੀਆ ਜਿਹੜੀ ਕੁਆਲਿਟੀ ਆ ਹੋ ਜਾਂਦੀ ਹੈ। ਸੋਇਆਬੀਨ ਦੇ ਉੱਪਰ ਕੰਮ ਕੀਤਾ। ਸੋਇਆਬੀਨ ਦੇ ਵਿੱਚ ਅਸੀਂ ਜਿਹੜੀ ਰੂੜੀ ਆ, ਉਹ ਚਾਰ ਟਨ ਰੂੜੀ ਇੱਕ ਏਕੜ ਦੀ ਬਹੁਤ ਆ।
ਕਿਸਾਨ ਵੀਰੋ, ਕੁਦਰਤੀ ਖੇਤੀ ਆਉਣ ਵਾਲੇ ਸਮੇਂ ਦੀ ਬਹੁਤ ਵੱਡੀ ਚੁਣੌਤੀ ਆ ਤੇ ਭਖਦਾ ਮਸਲਾ ਹੈ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਭਖੂਗਾ। ਕਿਸਾਨ ਵੀਰੋ, ਆਪਾਂ ਦੇਖਿਆ ਕਿ ਸਰਦਾਰ ਚਮਕੌਰ ਸਿੰਘ ਜੋ ਕਿ ਪਿੰਡ ਘੋਲੀਆ ਤੋਂ, ਇਹ ਬਹੁਤ ਲੰਬੇ ਸਮੇਂ ਤੋਂ ਕੁਦਰਤੀ ਖੇਤੀ, ਆਰਗੈਨਿਕ ਖੇਤੀ ਕਰਦੇ ਆ ਰਹੇ ਨੇ ਤੇ ਹੋਰ ਬਹੁਤ ਸਾਰੇ ਕਿਸਾਨਾਂ ਲਈ ਇਹ ਰਾਹ ਦਸੇਰਾ ਬਣੇ ਨੇ। ਬਹੁਤ ਸਾਰੇ ਕਿਸਾਨਾਂ ਨੂੰ ਇਹਨਾਂ ਨੇ ਪਲੇਟਫਾਰਮ ਦਿੱਤਾ ਹੈ। ਸੋ ਦੇਖੋ ਕਿਸਾਨ ਵੀਰੋ ਕਿ ਬਹੁਤ ਸਾਰੇ ਵੱਡੇ ਵੱਡੇ ਉਦਯੋਗਪਤੀ, ਸਨਅਤਕਾਰ ਇਸ ਖੇਤੀ ਵਾਲੇ ਪਾਸੇ ਆਉਣਾ ਚਾਹ ਰਹੇ ਨੇ। ਉਹ ਇਸ ਪੋਟੈਂਸ਼ੀਅਲ ਨੂੰ ਦੇਖਣਾ ਚਾਹ ਰਹੇ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੁੱਖ ਲੋੜ ਭੋਜਨ ਦੀ ਆ, ਜਿਸ ਤਰ੍ਹਾਂ ਕਿ ਆਪਣੀ ਆਬਾਦੀ ਵੱਧਦੀ ਜਾ ਰਹੀ ਆ। ਤੇ ਕਿਸਾਨ ਵੀਰੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਕਿ ਜੇ ਵੱਡੇ ਵੱਡੇ ਉਦਯੋਗਪਤੀ ਇਸ ਪਾਸੇ ਆ ਰਹੇ ਨੇ ਤਾਂ ਆਪਾਂ ਨੂੰ ਵੀ ਬਣਦਾ ਹੈ ਆਪਣਾ ਫਰਜ਼ ਕਿ ਆਪਾਂ ਆਪਣੀ ਖੇਤੀ ਦੇ ਵਿੱਚੋਂ ਥੋੜ੍ਹੀ ਬਹੁਤੀ ਕੁਦਰਤੀ ਖੇਤੀ ਜ਼ਰੂਰ ਕਰੀਏ, ਕਿਉਂਕਿ ਅੱਜ ਦੇ ਸਮੇਂ 'ਚ ਆਪਾਂ ਦੇਖਿਆ ਹੋਣਾ ਕਿ ਕੰਜ਼ਿਊਮਰ ਜਾਂ ਜਿਹੜਾ ਉਪਭੋਗਤਾ ਏ, ਉਹ ਮਨ ਮਰਜ਼ੀ ਦੀ ਕੀਮਤ ਉਹ ਤੋਂ ਅਸੀਂ ਵਸੂਲ ਸਕਦੇ ਹਾਂ, ਜੇ ਅਸੀਂ ਉਹਨੂੰ ਇਹ ਤਸੱਲੀ ਦਈਏ ਕਿ ਇਹ ਪ੍ਰੋਡਕਟ ਆ ਜਾਂ ਇਹ ਜਿਹੜਾ ਉਤਪਾਦ ਆ ਅਸੀਂ ਕੁਦਰਤੀ ਤਰੀਕੇ ਦੇ ਨਾਲ ਤਿਆਰ ਕੀਤਾ ਬਿਨਾਂ ਰੇਹਾਂ ਸਪਰੇਆਂ ਤੋਂ। ਤੋ ਕਿਸਾਨ ਵੀਰੋ, ਇਸ ਮੌਕੇ ਨੂੰ ਅਸੀਂ ਬਹੁਤ ਅੱਛੀ ਤਰ੍ਹਾਂ ਸੰਭਾਲ ਸਕਦੇ ਹਾਂ। ਆਪਣੀ ਖੇਤੀ ਦੇ ਵਿੱਚੋਂ ਕੁਛ ਨਾ ਕੁਛ ਏਰੀਆ ਜਿਹੜਾ ਅਸੀਂ ਕੁਦਰਤੀ ਖੇਤੀ ਦੇ ਥੱਲੇ ਲਿਆਈਏ। ਕੁਦਰਤੀ ਖੇਤੀ ਕਰਕੇ ਜੋ ਅਸੀਂ ਅਨਾਜ ਜਾਂ ਪੈਦਾ ਕਰ ਰਹੇ ਹਾਂ ਪੈਦਾਵਾਰ, ਉਸ ਨੂੰ ਅੱਗੇ ਥੋੜ੍ਹੀ ਜਿਹੀ ਪ੍ਰੋਸੈਸਿੰਗ ਕਰਕੇ ਜੇ ਅਸੀਂ ਸਿੱਧਾ ਉਪਭੋਗਤਾ ਤੱਕ ਲੈ ਕੇ ਜਾਈਏ ਤਾਂ ਬਹੁਤ ਵਧੀਆ ਪੋਟੈਂਸ਼ੀਅਲ ਆ ਇਸ ਖੇ ਏਰੀਏ ਦੇ ਵਿੱਚ।
ਆਪਸ਼ਨਾਂ ਬਹੁਤ ਨੇ ਅਤੇ ਜ਼ਿਆਦਾ ਮੈਂ ਜਿਹੜਾ ਹੈਗਾ ਜ਼ਿਆਦਾ ਸਾਡੇ ਪੈਰ ਲੱਗਣ ਦਾ ਕਾਰਨ ਆ ਸਾਡੇ ਕੋਲ ਟੀਮ ਹੈਗੀ ਆ, ਕਿਉਂਕਿ ਮੇਰਾ ਬੇਟਾ ਇੰਜੀਨੀਅਰਿੰਗ ਕਰਕੇ ਆਇਆ ਸੀਗਾ ਅਤੇ ਅਸੀਂ ਉਹਨੂੰ ਵੀ ਕਿਹਾ ਸੀ ਆਓ ਰੋਟੀ ਆਪਣੇ ਕੋਲ ਹੈਗੀ ਆ, ਉਹ ਵੀ ਡਟ ਕੇ ਮੇਰੇ ਨਾਲ ਸਾਥ ਦੇ ਰਿਹਾ ਮੇਰਾ ਬੇਟਾ। ਮੇਰੀ ਨੂੰਹ ਆ, ਉਹਨੇ ਜੀ ਐਨ ਐਮ ਕੀਤੀ ਸੀ। ਅਸੀਂ ਕੋਈ ਨੌਕਰੀ ਵੱਲ ਅਸੀਂ ਕਿਸੇ ਧਿਆਨ ਨਹੀਂ ਦਿੱਤਾ ਗਾ। ਅਸੀਂ ਘਰੇ, ਕਿਉਂਕਿ ਸਾਡੇ ਘਰੇ ਲੇਬਰ ਦਾ ਕੰਮ ਰਹਿੰਦਾ, ਸਾਡੇ ਘਰੇ ਪ੍ਰੋਸੈਸਿੰਗ ਰਹਿੰਦੀ ਆ ਅਤੇ ਸਾਡੇ ਕੋਲ ਡਿਮਾਂਡ ਇੰਨੀ ਕੁ ਹੈਗੀ ਆ, ਲੋਕ ਸਾਥੋਂ ਲੱਸੀ ਮੰਗ ਰਹੇ ਆ, ਲੋਕ ਸਾਥੋਂ ਖੀਰ ਮੰਗ ਰਹੇ ਆ, ਚਟਨੀ ਮੰਗ ਰਹੇ ਆ ਚਿੱਬੜਾਂ ਦੀ। ਸੋ ਜੋ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿੰਨੇ ਵੀ ਅਸੀਂ ਪ੍ਰੋਸੈਸ ਕਰਦੇ ਹਾਂ, ਪ੍ਰੋਸੈਸ ਕਰਕੇ ਇਹਨੂੰ ਅਸੀਂ ਮਾਰਕੀਟ ਜਾਵਾਂਗੇ, ਇੱਕ ਤਾਂ ਸਾਡੇ ਆਮਦਨ 'ਚ ਵਾਧਾ ਹੋਊਗਾ, ਬਾਕੀ ਲੇਬਰ ਨੂੰ ਕੰਮ ਮਿਲੂਗਾ। ਸੋ ਇਹ ਕੰਮ ਸੱਚਾ ਸੁੱਚਾ ਕੰਮ ਆ, ਕਿਉਂਕਿ ਜੇ ਪੰਜਾਬ ਨੂੰ ਦੇਖਿਆ ਜਾਵੇ, ਜਿਹੜੀ ਪੰਜਾਬ ਦੀ ਧਰਤੀ ਹੈਗੀ ਆ, ਇਹ ਸਾਨੂੰ ਇੱਕ ਗੋਡ ਗਿਫਟ ਮਿਲਿਆ ਸੀਗਾ, ਕਿਉਂਕਿ ਜਿੰਨੇ ਵੀ ਹਿਮਾਲਿਆ ਦੀ ਅਸੀਂ ਗੋਦ 'ਚ ਬੈਠੇ ਹਾਂ, ਇੱਥੇ ਛੇ ਰੁੱਤਾਂ ਨੇ, ਇੱਥੋਂ ਦੀ ਧਰਤੀ ਦੇ ਵਿੱਚ ਬਹੁਤ ਤਰ੍ਹਾਂ ਦੀ ਵਿਭਿੰਨਤਾ ਹੈਗੀ ਆ। ਸੋ ਅਸੀਂ ਬਦਕਿਸਮਤੀ ਨਾਲ ਸਾਡੇ ਕੋਲ ਫਸਲਾਂ ਇਹੋ ਜਿਹੀਆਂ ਆ ਗਈਆਂ ਜਿਨ੍ਹਾਂ ਨੇ ਇਹਨਾਂ ਨੂੰ ਕਾਫੀ ਨੁਕਸਾਨ ਕੀਤਾ। ਸੋ ਸਾਡਾ ਤਾਂ ਇਹ ਕਿਉਂਕਿ ਦੇਸ਼ ਪੰਜਾਬ ਪੰਜਾਬ ਪੂਰਾ ਖੇਤੀ ਪ੍ਰਧਾਨ ਸੂਬਾ ਸੀਗਾ ਅਤੇ ਸਾਡੇ ਪੁਰਖਿਆਂ ਨੇ ਇਹਨੂੰ ਬੜੀ ਪ੍ਰੈਕਟੀਕਲ ਨਾਲ ਅੱਗੇ ਵਧਾਇਆ, ਕਿਉਂਕਿ ਸਾਡੇ ਤਾਂ ਸਿਧਾਂਤ ਹੀ ਇਹੋ ਨੇ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉੱਤਮ ਖੇਤੀ ਮੱਧਮ ਵਪਾਰ ਨਿਖਿੱਧ ਚਾਕਰੀ। ਅਤੇ ਇਹ ਇਹ ਗੱਲਾਂ ਜਦੋਂ ਅਸੀਂ ਖੇਤੀ ਵਾਲੇ ਪਾਸੇ ਆਏ ਤੇ ਚੰਗੇ ਬੰਦੇ ਮਿਲਦੇ ਰਹੇ। ਖੇਤੀ ਕੋਈ ਦੇਖੋ ਬਨਸਪਤੀ ਹੈਗੀ ਹੈ, ਬਨਸਪਤੀ ਤੇ ਇਨਸਾਨ ਅਸੀਂ ਇੱਕ ਦੂਜੇ ਪੂਰਕ ਹਾਂ, ਅਸੀਂ ਇੱਕ ਦੂਜੇ ਡਿਪੈਂਡੈਂਟ ਹਾਂ। ਅਤੇ ਉਹਨਾਂ ਗੱਲਾਂ ਨੂੰ ਫਿਰ ਕਈ ਗੱਲਾਂ ਸਾਨੂੰ ਇਹ ਮਤਲਬ ਅਧਿਆਤਮਿਕ ਵਾਲੇ ਪਾਸੇ ਲੈ ਗਈਆਂ, ਕਿਉਂਕਿ ਜਿਹੜੀ ਸਾਡੇ ਆਕਸੀਜਨ ਦਾ ਸਰੋਤ ਨੇ ਉਹ ਸਾਡੀ ਬਨਸਪਤੀ ਆ, ਜਿਹੜੀ ਅਸੀਂ ਅੱਗਾਂ ਲਾ ਕੇ, ਅਸੀਂ ਜ਼ਹਿਰਾਂ ਪਾ ਕੇ, ਅਸੀਂ ਸਪਰੇਆਂ ਕਰਕੇ ਜਿਹੜਾ ਅਸੀਂ ਉਹਨੂੰ ਨਾਸ ਕਰ ਰਹੇ ਹਾਂ। ਸੋ ਇਹ ਗੱਲਾਂ ਹੁਣ ਇੰਨਾ ਕੁ ਸਾਨੂੰ ਵਿਸਮਾਦ ਹੋਇਆ ਅਤੇ ਬੜਾ ਖੇਤ 'ਚ ਕੰਮ ਕਰਕੇ ਬੜਾ ਚੰਗਾ ਲੱਗਦਾ ਹੈ। ਸੋ ਇਹਨਾਂ ਗੱਲਾਂ ਤੁਰਦੇ ਤੁਰਦੇ ਜੀ ਅਸੀਂ ਸਾਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਆਈ ਸੀ ਆਰ ਵੱਲੋਂ ਪੰਡਤ ਦੀਨ ਦਿਆਲ ਅੰਤੋਦਿਆ ਅਵਾਰਡ ਮੈਨੂੰ ਮਿਲਿਆ ਉੱਨੀ ਦੇ ਵਿੱਚ। ਸੋ ਇਹ ਕੇ ਵੀ ਕੇ ਬੁੱਧ ਸਿੰਘ ਵਾਲਾ ਦੀ ਮਤਲਬ ਰਹਿਨੁਮਾਈ ਵਿੱਚ ਅਸੀਂ ਇਹ ਕੰਮ ਕੀਤਾ। ਸੋ ਇੱਕ ਮਿਲਟ ਵੀ ਅਸੀਂ ਉਗਾਉਂਦੇ ਸੀਗੇ, ਮਿਲਟ ਦੇ ਸੰਬੰਧ ਦੇ ਵਿੱਚ ਵੀ ਸਾਨੂੰ ਗਵਰਨਰ ਪੰਜਾਬ ਨੇ ਸਾਨੂੰ ਦੋ ਹਜ਼ਾਰ ਉੱਨੀ 'ਚ ਸਨਮਾਨ ਕੀਤਾ।
ਖੇਤੀ ਜਿਣਸਾਂ ਨੂੰ ਸਿੱਧਾ ਖਪਤਕਾਰ ਤੱਕ ਵੇਚਣ ਦੇ ਨਾਲ-ਨਾਲ ਆਪਣੀਆਂ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਕਰਕੇ ਵੀ ਇਹ ਕਿਸਾਨ ਪੂਰੀ ਕਾਮਯਾਬੀ ਨਾਲ ਆਪਣੀ ਆਮਦਨ ਵਿੱਚ ਵਾਧਾ ਕਰ ਰਿਹਾ ਹੈ। ਚਮਕੌਰ ਸਿੰਘ ਦੀ ਜੈਵਿਕ ਖੇਤੀ ਤੋਂ ਪ੍ਰਭਾਵਿਤ ਹੋ ਕੇ ਭਾਰਤ ਸਰਕਾਰ ਦੇ ਖੇਤੀ ਅਦਾਰੇ ਆਈ ਸੀ ਏ ਆਰ ਨਵੀਂ ਦਿੱਲੀ ਵੱਲੋਂ ਕਾਮਯਾਬ ਕਿਸਾਨ ਵਜੋਂ ਸਨਮਾਨਿਤ ਵੀ ਕੀਤਾ ਜਾ ਚੁੱਕਾ ਹੈ। ਸਧਾਰਨ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਚਮਕੌਰ ਸਿੰਘ ਹਮੇਸ਼ਾ ਕੁਦਰਤੀ ਢੰਗਾਂ ਨਾਲ ਖੇਤੀ ਕਰਨ ਲਈ ਉਤਸ਼ਾਹਿਤ ਕਰਦਾ ਰਹਿੰਦਾ ਹੈ।
ਅਸੀਂ ਹੋਰ ਕਿਸਾਨਾਂ ਨੂੰ ਵੀ ਇਹੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਚੰਗੇ ਫੂਡ ਦਾ, ਚੰਗੇ ਖਾਣੇ ਦਾ ਬਹੁਤ ਵੱਡਾ ਇੱਕ ਬਿਜ਼ਨਸ ਬਣਨ ਵਾਲਾ, ਕਿ ਕਿਉਂਕਿ ਕੰਪਨੀਆਂ ਖੇਤੀ ਕਰਨਾ ਚਾਹੁੰਦੀਆਂ, ਅਸੀਂ ਖੇਤੀ ਛੱਡ ਰਹੇ ਹਾਂ, ਕਿਉਂ ਸਾਡੇ ਤਾਂ ਹੱਡਾਂ ਦੇ ਵਿੱਚ ਖੇਤੀ ਸੀਗੀ। ਠੀਕ ਆ, ਅੱਜ ਅਸੀਂ ਜਿਹੜੇ ਪਾਸੇ ਲੈ ਵਹਿ ਚੱਲੇ ਹਾਂ, ਸਾਨੂੰ ਇਸ ਬਦਲਣੇ ਬਦਲਣਾ ਪੈਣਾ। ਅਤੇ ਅਸੀਂ ਸਮੇਂ-ਸਮੇਂ ਕੋਸ਼ਿਸ਼ਾਂ ਇਹ ਵੀ ਕਰਦੇ ਰਹੇ ਹਾਂ ਵੀ ਇਹ ਕਿਸਾਨ, ਇਹ ਮਤਲਬ ਕਿਸਾਨ ਤਾਂ ਬਚੂਗਾ ਜੇ ਉਹ ਮਾਰਕੀਟਿੰਗ ਵਾਲੇ ਪਾਸੇ ਆਊਗਾ। ਸੋ ਅਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਪੇਂਡੂ ਕਿਸਾਨ ਬਾਜ਼ਾਰ ਆਪਣੇ ਪਿੰਡ ਘੋਲੀਆ ਕਿਸਾਨ ਲਾਇਆ ਸੀਗਾ ਅਤੇ ਬਹੁਤ ਸਫਲ ਆ। ਪਿੰਡਾਂ ਦੇ ਵਿੱਚ ਬਹੁਤ ਵੱਡੀ ਮਾਰਕੀਟ ਪਈ ਆ, ਉਹ ਮਾਰਕੀਟ ਜਿਹੜੀ ਸਾਡੇ ਖੇਤਾਂ 'ਚ ਸੌਖਾ ਪੈਦਾ ਹੋ ਕੇ ਸਾਡੇ ਖੇਤਾਂ ਸੌਖੀ ਫਸਲਾਂ ਪੈਦਾ ਹੁੰਦੀਆਂ, ਅਸੀਂ ਉਹਨੂੰ ਕਿਵੇਂ ਪ੍ਰੋਸੈਸ ਕਰਕੇ ਮਾਰਕੀਟ ਕਰਨਾ। ਕਿਉਂ ਪਿੰਡਾਂ ਦੇ ਵਿੱਚ ਸਰ੍ਹੋਂ ਦੇ ਤੇਲ ਦੀ ਬਹੁਤ ਮੰਗ ਆ ਰਹੀ ਹੈ, ਹਲਦੀ ਪਾਊਡਰ ਦੀ ਬਹੁਤ ਮੰਗ ਆ ਰਹੀ ਆ, ਸਬਜ਼ੀਆਂ ਦੀ ਬਹੁਤ ਮੰਗ ਆ ਰਹੀ ਆ, ਅਰਬੀ ਦੀ ਬਹੁਤ ਮੰਗ ਆ ਰਹੀ ਆ। ਸੋ ਅਸੀਂ ਉਸ ਤੋਂ ਬਾਅਦ ਫਿਰ ਅਸੀਂ ਮੋਗੇ ਲਗਾਤਾਰ ਮੋਗਾ ਕਿਸਾਨ ਬਾਜ਼ਾਰ ਸ਼ੁਰੂ ਕੀਤਾ, ਜਿਸ ਦੇ ਵਿੱਚ ਸਰਦਾਰ ਜਸ਼ਨਦੀਪ ਸਿੰਘ ਨੈਣੇ ਵਾਲੀਆ ਸਾਡੇ ਅਗਵਾਈ ਕਰਦੇ, ਉਹ ਜ਼ਿਲ੍ਹਾ ਮੰਡੀ ਅਫਸਰ ਆ। ਅਸੀਂ ਲਗਾਤਾਰ ਇੱਕ ਸਾਲ ਤੋਂ ਹਰ ਮਹੀਨੇ ਦੀ ਦਸ ਤਰੀਕ ਨੂੰ ਮੋਗਾ ਕਿਸਾਨ ਬਾਜ਼ਾਰ ਸ਼ੁਰੂਆਤ ਕੀਤੀ, ਜਿੱਥੇ ਵੱਖ-ਵੱਖ ਕਿਸਾਨ ਆਉਂਦੇ ਆ ਅਤੇ ਵੱਖ-ਵੱਖ ਕਿਸਾਨ ਆਪਣੇ ਪ੍ਰੋਸੈਸਿੰਗ ਕਰਕੇ ਆਪਣੀਆਂ ਪੈਦਾਵਾਰ ਤੋਂ ਜੋ ਪੈਦਾ ਹੁੰਦੀ ਆ ਦੇ ਉਹ ਲਿਆ ਕੇ ਅਸੀਂ ਮਾਰਕੀਟਿੰਗ ਕਰ ਰਹੇ ਆ। ਸੋ ਲੋਕ ਵੀ ਖੁਸ਼ ਆ, ਕਿਸਾਨ ਵੀ ਖੁਸ਼ ਆ। ਸੋ ਨਾਲ ਦੀ ਨਾਲ ਅਸੀਂ ਜਿਹੜਾ ਸਾਡਾ ਹੈਗਾ ਸਟਰਕਚਰ, ਅਸੀਂ ਦੋ ਦਿਨ ਫਰੀਦਕੋਟ ਮਾਰਕੀਟਿੰਗ ਕਰਦੇ ਆ, ਦੋ ਦਿਨ ਅਸੀਂ ਮੋਗੇ ਸ਼ੁਰੂਆਤ ਕੀਤੀ ਆ ਅਤੇ ਲੋਕ ਸਾਡੀ ਵੇਟ ਕਰਦੇ ਆ। ਜਦੋਂ ਅਸੀਂ ਮਤਲਬ ਆਉਂਦੇ ਆ ਨਾ, ਸਾਨੂੰ ਫੋਨ ਆਉਂਦੇ ਆ, ਪੂਰੇ WhatsApp group ਬਣੇ ਵੇ ਆ ਅਤੇ ਉਹ ਗਰੁੱਪਾਂ ਦੇ ਵਿੱਚ ਜੋ ਸਾਡੇ ਕੋਲ ਸਮਾਨ ਹੈਗਾ ਅਸੀਂ ਉਹ ਪਾ ਦਿੰਦੇ ਆ ਅਤੇ WhatsApp ਗਰੁੱਪਾਂ ਦੇ ਵਿੱਚ ਸਾਨੂੰ ਮੈਸੇਜ ਆ ਜਾਂਦੇ ਵੀ ਕਿੰਨਾ ਸਮਾਨ ਕੀ ਚਾਹੀਦਾ, ਕਿੰਨਾ ਸਮਾਨ ਕੀ ਚਾਹੀਦਾ। ਅਤੇ ਫਰੀਦਕੋਟ ਦੇ ਵਿੱਚ ਅਸੀਂ ਹੋਰ ਕਿਸਾਨਾਂ ਨੂੰ ਵੀ ਇੱਕ ਮਾਰਕੀਟ ਦਿੱਤੀ ਆ। ਜਾਂ ਫਰੀਦਕੋਟ ਆ, ਅਸੀਂ ਜਿਵੇਂ ਸਾਡੇ ਕੋਲੇ ਉੱਥੇ ਕੋਈ ਸ਼ਹਿਦ ਲੈ ਕੇ ਆ ਗਿਆ ਕਿਸਾਨ, ਅਸੀਂ ਉਹਨਾਂ ਨੂੰ ਮਦਦ ਮਾਰਕੀਟ ਕੀਤੀ ਹੈ। ਜਿਵੇਂ ਸਾਡੇ ਕੋਲ ਗੁੜ ਸ਼ੱਕਰ ਵਾਲੇ ਸੀਜ਼ਨ 'ਤੇ ਆ ਜਾਂਦੇ ਆ, ਜਾਂ ਸਾਡੇ ਕੋਲੇ ਕੋਈ ਹੋਰ ਛੋਟੇ ਛੋਟੇ ਕਿਸਾਨ ਹੈਗੇ ਆ, ਕਿਉਂਕਿ ਉੱਥੇ ਅਸੀਂ ਛੇ ਲਗਾਤਾਰ ਸੱਤ ਸਾਲ ਤੋਂ ਜਾ ਰਹੇ ਹਾਂ, ਪੂਰਾ ਸੈਟਅਪ ਬਣਿਆ ਵਾ, ਪੂਰਾ ਉੱਥੇ ਸਨਮਾਨ ਹੋ ਗਿਆ। ਸਾਡੇ ਕੋਲ ਡੀ ਸੀ ਡੀ ਸੀ ਸਾਹਿਬ ਫਰੀਦਕੋਟ ਚੱਲ ਕੇ ਆਏ ਪੂਰੇ ਪਰਿਵਾਰ ਨਾਲ ਸਾਡੇ, ਉਹਨੇ ਸਾਨੂੰ ਉਹਨਾਂ ਨੇ ਕਿਹਾ ਸਾਨੂੰ, ਅਸੀਂ ਉਹਨਾਂ ਨੂੰ welcome ਕੀਤਾ। ਸੋ ਕਿਸਾਨ ਕਿਸਾਨ ਦੀਆਂ ਥੋੜ੍ਹੀਆਂ ਜਿਹੀਆਂ ਮਤਲਬ ਪਤਾ ਹੁੰਦਾ ਕਿਸਾਨ ਦੀ ਕੀ ਮਜਬੂਰੀਆਂ ਹੈ, ਤੋ ਅਸੀਂ ਕਾਫੀ ਮਤਲਬ ਇਸ ਵਿਸ਼ੇ 'ਤੇ ਅੱਗੇ ਵਧੇ ਹੋਏ ਹਾਂ। ਜਿੱਥੋਂ ਤੱਕ ਔਰਗੈਨਿਕ ਖੇਤੀ ਦਾ ਸੰਬੰਧ ਆ, ਮੈਂ ਇਹਦੇ ਪਹਿਲੇ ਮੈਂ ਚਾਹੁੰਦਾ ਸੀ ਸ਼ੁਰੂਆਤ ਕਰਨ ਮੌਕੇ ਜਿਵੇਂ ਮਤਲਬ ਸਾਨੂੰ ਕੋਸ਼ਿਸ਼ ਕਰਨੀ ਆ, ਜੇ ਸ਼ੁਰੂਆਤ ਕਰਨੀ ਆ, ਪਹਿਲੀ ਗੱਲ ਤਾਂ ਇਹ ਉਹ ਖੇਤ ਨੂੰ ਪੂਰਾ ਡੂੰਘਾ ਵਾਹ ਕੇ ਅਤੇ ਉਹਨੂੰ ਪੂਰਾ ਕਰਾਹਾ ਲੈਵਲ ਕਰਕੇ ਅਤੇ ਉਹਦੇ ਵਿੱਚ ਮਤਲਬ ਬੈੱਡ ਲਾਉਣੇ ਆ ਅਤੇ ਬੈੱਡਾਂ 'ਤੇ ਖੇਤੀ ਕਰਨੀ ਆ, ਕਿਉਂਕਿ ਇਹ ਖੇਤੀ ਨੂੰ ਪਾਣੀ ਜ਼ਹਿਰ ਆ, ਨਮੀ ਅੰਮ੍ਰਿਤ ਆ। ਜਿੰਨਾ ਅਸੀਂ ਨਮੀ ਲਵਾਂਗੇ, ਜਿੰਨਾ ਸੈੱਲ ਲਵਾਂਗੇ, ਉਨਾ ਹੀ ਇਹ ਲਾਹੇਵੰਦ ਆ। ਅਸੀਂ ਉਸ ਸਾਰੀ ਖੇਤੀ ਅਸੀਂ ਤਕਰੀਬਨ ਸਾਰੀ ਖੇਤੀ ਅਸੀਂ ਬੈੱਡਾਂ 'ਤੇ ਕਰਦੇ ਹਾਂ ਅਤੇ ਸਾਰੀ ਖੇਤੀ ਲਾ ਸਬਜ਼ੀਆਂ ਤੋਂ ਲੈ ਕੇ ਹਰ ਤਰ੍ਹਾਂ ਦੀ ਖੇਤੀ ਹੋ ਹੋ ਸਕਦੀ ਹੋ ਰਹੀ ਆ।
ਤੇ ਬਾਕੀ ਇਹ ਵੀ ਆ ਵੀ ਜਿਹੜੀ ਇਹ ਮੱਕੀ ਕਣਕ ਆ, ਸੋਇਆਬੀਨ ਕਣਕ ਆ, ਇਹਦੇ ਵਿੱਚ ਅਸੀਂ ਪਹਿਲੇ ਪੰਜ ਸਾਲ ਅਸੀਂ ਇਹ ਰੂੜੀ ਪਾ ਲਈਏ, ਉਸ ਤੋਂ ਬਾਅਦ ਪੰਜਾਂ ਸਾਲਾਂ ਬਾਅਦ ਇਹਦਾ ਜਿਹੜਾ ਜੈਵਿਕ ਮਾਦਾ ਉਹ ਕਾਫੀ ਵੱਧ ਜਾਂਦਾ ਤੇ ਉਹਦੇ ਵਿੱਚ ਅਸੀਂ ਜਿਹੜੀ ਰੂੜੀ ਆ ਸਾਉਣੀ ਰੁੱਤ ਦੇ ਵਿੱਚ ਅਸੀਂ ਅੱਧੀ ਕਰ ਸਕਦੇ ਹਾਂ। ਮਤਲਬ ਜੇ ਅਸੀਂ ਮੱਕੀ ਨੂੰ ਜਾਂ ਸੋਇਆਬੀਨ ਨੂੰ ਅਸੀਂ ਅੱਠ, ਜਿਵੇਂ ਮੱਕੀ ਨੂੰ ਅਸੀਂ ਅੱਠ ਟਨ ਰੂੜੀ ਪਾਈ ਆ, ਅਸੀਂ ਉਹ ਚਾਰ ਟਨ ਕਰ ਸਕਦੇ ਹਾਂ ਇੱਕ ਕਿੱਲੇ ਦੀ। ਇਸ ਤਰ੍ਹਾਂ ਜਿਵੇਂ ਸੋਇਆਬੀਨ ਨੂੰ ਅਸੀਂ ਚਾਰ ਟਨ ਰੂੜੀ ਪਾਈ ਆ, ਅਸੀਂ ਦੋ ਟਨ ਇੱਕ ਏਕੜ ਦੀ ਰੂੜੀ ਪਾ ਕੇ ਅਸੀਂ ਵਧੀਆ ਅਸੀਂ ਜੈਵਿਕ ਖੇਤੀ ਦੇ ਨਾਲ ਇਹਨਾਂ ਫਸਲਾਂ ਦਾ ਉਤਪਾਦਨ ਕਰ ਸਕਦੇ ਹਾਂ। ਅਤੇ ਫਿਰ ਅਸੀਂ ਹੋਰ ਅੱਗੇ ਕੰਮ ਆਰੰਭਿਆ, ਜਿਹਦੇ ਵਿੱਚ ਮੱਕੀ, ਮੱਕੀ ਤੋਂ ਬਾਅਦ ਆਲੂ, ਆਲੂ ਤੋਂ ਬਾਅਦ ਪਿਆਜ਼, ਇਹ ਵੀ ਸਾਡੀ ਬਹੁਤ ਵਧੀਆ ਰੋਟੇਸ਼ਨ ਸਾਡੀ ਹੁੰਦੀ ਹੈ। ਅਤੇ ਇਹਦੇ 'ਚ ਅਸੀਂ ਇਹ ਵੀ ਦੇਖਿਆ ਵੀ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਪਹਿਲੇ ਸਾਲਾਂ ਦੇ ਵਿੱਚ ਜਿਹੜਾ ਜੈਵਿਕ ਖੇਤੀ ਦੇ ਵਿੱਚ ਝਾੜ ਥੋੜ੍ਹਾ ਘੱਟਦਾ, ਅਤੇ ਉਹ ਝਾੜ ਨੂੰ ਹੋਰ ਵਧਾਉਣ ਵਾਸਤੇ ਅਸੀਂ ਇਹਦੇ 'ਚ ਕੰਮ ਕੀਤਾ ਵੀ ਅਸੀਂ ਜੇਕਰ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਅੰਤਰਕਾਸ਼ਤ ਫਸਲਾਂ ਦੀ ਕਾਸ਼ਤ ਕਰ ਲਈਏ। ਜਿਸ ਤਰ੍ਹਾਂ ਆਪਾਂ ਆਲੂ ਦੀ ਗੱਲ ਕਰੀਏ, ਆਲੂ ਦੇ ਵਿੱਚ ਅਸੀਂ ਆਲੂ ਦੀ ਵੱਟ ਦੇ ਨਾਲ ਨਾਲ ਅਸੀਂ ਮੂਲੀਆਂ ਲਾਈਆਂ। ਮੂਲੀਆਂ ਜਿਹੜੀਆਂ ਡੇਢ ਕੁ ਮਹੀਨੇ ਬਾਅਦ ਸਾਡੀਆਂ ਹੋ ਜਾਂਦੀਆਂ ਨੇ, ਅਸੀਂ ਉਹ ਪੱਟ ਕੇ ਅਤੇ ਦੁਬਾਰਾ ਫਿਰ ਅਸੀਂ ਜਿਹੜੀਆਂ ਮੂਲੀਆਂ ਅਸੀਂ ਇਹਦੇ 'ਚ ਲਾਈਆਂ ਸੀਗੀਆਂ, ਅਤੇ ਇਹਦੇ ਨਾਲ ਸਾਡਾ ਜਿਹੜਾ ਟੋਟਲ ਸਾਡਾ ਜਿਹੜਾ ਪ੍ਰੋਡਕਸ਼ਨ ਆ, ਸਾਡਾ ਜਿਹੜਾ ਉਤਪਾਦਨ ਆ, ਉਹ ਸਾਡਾ ਵੱਧ ਜਾਂਦਾ। ਇਸੇ ਤਰ੍ਹਾਂ ਪਿਆਜ਼, ਪਿਆਜ਼ਾਂ ਦੇ ਵਿੱਚ ਅਸੀਂ ਇੱਕ ਇੱਕ ਲਾਈਨ, ਚਾਰ ਚਾਰ ਲਾਈਨਾਂ ਪਿਆਜ਼ਾਂ ਦੀਆਂ, ਉਸ ਤੋਂ ਬਾਅਦ ਇੱਕ ਇੱਕ ਲਾਈਨ ਅਸੀਂ ਧਨੀਏ ਦੀ ਲਾਈ ਆ। ਧਨੀਏ ਨੂੰ ਅਸੀਂ ਪਹਿਲਾਂ ਤਾਂ ਹਰੇ ਧਨੀਏ ਦੇ ਤੌਰ ਦੇ ਉੱਪਰ ਕੱਟਿਆ, ਅਤੇ ਮਕਸਦ ਸਾਡਾ ਇਹ ਵੀ ਸੀ ਵੀ ਇਹਦੇ 'ਚ ਜਿਹੜੇ ਕੋਈ ਵੀ ਕੀੜੇ ਮਕੌੜੇ ਆ ਉਹ ਪਹਿਲਾਂ ਧਨੀਏ 'ਤੇ ਪੈਣਗੇ, ਅਤੇ ਅਸੀਂ ਧਨੀਏ ਨੂੰ ਅਸੀਂ ਕੱਟ ਕੇ ਵੇਚਿਆ। ਉਸ ਤੋਂ ਬਾਅਦ ਅਸੀਂ ਉਹਦਾ ਮੁੜ ਕੇ ਬੀਜ ਦਾ ਉਤਪਾਦਨ ਵੀ ਕੀਤਾ। ਇਸ ਤਰ੍ਹਾਂ ਕਰਨ ਨਾਲ ਜਿਹੜਾ ਸਾਡਾ ਸ਼ੁਰੂਆਤੀ ਦੌਰ ਦੇ ਵਿੱਚ ਜੈਵਿਕ ਖੇਤੀ ਦਾ ਕੁਛ ਝਾੜ ਘੱਟਦਾ, ਜਦੋਂ ਅਸੀਂ ਅੰਤਰ ਕਾਸ਼ਤ ਕਰਦੇ ਹਾਂ ਫਸਲਾਂ ਦੀ, ਉਹਦੇ ਨਾਲ ਸਾਡਾ ਫਿਰ ਇਹ ਵੱਧ ਜਾਂਦਾ ਸਾਡਾ ਉਤਪਾਦਨ ਪ੍ਰਤੀ ਯੂਨਿਟ ਏਰੀਆ ਪ੍ਰਤੀ ਯੂਨਿਟ ਟਾਈਮ ਦੇ ਨਾਲ। ਅਤੇ ਨਾਲ ਦੀ ਨਾਲ ਹੀ ਫਿਰ ਅਸੀਂ ਕੁਛ ਹੋਰ ਅੱਗੇ ਕੰਮ ਆਰੰਭਿਆ, ਜਿਹਦੇ ਵਿੱਚ ਕੁਛ ਸਬਜ਼ੀਆਂ ਦੇ ਉੱਤੇ ਕੰਮ ਕੀਤਾ, ਜਿਹਦੇ 'ਚ ਜਿਸ ਤਰ੍ਹਾਂ ਹਲਦੀ ਹੋ ਗਈ, ਹਲਦੀ ਤੋਂ ਬਾਅਦ ਪਿਆਜ਼ ਹੋ ਗਏ, ਇਹ ਫਸਲੀ ਚੱਕਰ ਵੀ ਬਹੁਤ ਵਧੀਆ ਚੰਗਾ ਸਾਨੂੰ ਉਤਪਾਦਨ ਦੇ ਜਾਂਦਾ। ਫਿਰ ਸਾਡਾ ਮੱਕੀ, ਆਲੂ, ਪਿਆਜ਼ ਤਾਂ ਸਾਡਾ ਹੈਗਾ ਹੀ ਆ। ਫਿਰ ਅਸੀਂ ਕੁਛ ਨਵੇਂ ਫਸਲੀ ਚੱਕਰਾਂ ਦੇ ਉੱਪਰ ਕੰਮ ਕੀਤਾ, ਜਿਨ੍ਹਾਂ ਦੇ ਵਿੱਚ ਮੱਕੀ, ਮੱਕੀ ਤੋਂ ਬਾਅਦ ਮਟਰ, ਮਟਰਾਂ ਤੋਂ ਬਾਅਦ ਫਿਰ ਮੂੰਗੀ, ਇਹ ਵੀ ਅਸੀਂ ਜਿਹੜਾ ਆਪਣਾ ਫਸਲੀ ਚੱਕਰ ਆ ਉਹ ਅਸੀਂ ਵਿੱਚ ਦੇ ਦਿੱਤਾ ਹੈਗਾ ਜੀ ਸਿਫਾਰਸ਼ ਤੌਰ ਦੇ ਉੱਪਰ।
ਸੋ ਕਿਸਾਨ ਵੀਰੋ, ਕਣਕ ਝੋਨੇ ਦੀ ਬਜਾਏ ਜੇਕਰ ਅਸੀਂ ਹੋਰ ਵੀ ਬਹੁਤ ਸਾਰੀਆਂ ਫਸਲਾਂ ਜਿਹੜੀਆਂ ਕਿ ਆਪਾਂ ਹਰੀ ਕ੍ਰਾਂਤੀ ਤੋਂ ਪਹਿਲਾਂ ਪੈਦਾ ਕਰਦੇ ਸੀ, ਉਹਨਾਂ ਹੇਠ ਰਕਬਾ ਥੋੜ੍ਹਾ ਥੋੜ੍ਹਾ ਲਿਆਈਏ ਅਤੇ ਉਹ ਪ੍ਰੋਡਕਟ ਬਣਾ ਕੇ ਜੇ ਅਸੀਂ ਮਾਰਕੀਟ ਦੇ ਵਿੱਚ ਲੈ ਕੇ ਆਈਏ, ਤਾਂ ਮੇਰੇ ਖਿਆਲ 'ਚ ਹੈ ਕਿ ਕਿਸਾਨੀ ਕੋ ਹੋ ਹੀ ਨਹੀਂ ਸਕਦਾ ਕਿ ਅਸੀਂ ਘਾਟੇ ਵਿੱਚ ਜਾਈਏ। ਸਾਡੇ ਬਹੁਤ ਸਾਰੇ ਕਿਸਾਨ ਜੋ ਮਹਿਕਮੇ ਦੇ ਨਾਲ ਜੁੜੇ ਨੇ, ਖੇਤੀਬਾੜੀ ਵਿਭਾਗ ਦੇ ਨਾਲ, ਉਹਨਾਂ ਨੂੰ ਅਸੀਂ ਵੱਖ-ਵੱਖ ਪਲੇਟਫਾਰਮ ਦੇ ਕੇ ਉਹਨਾਂ ਦੀ ਜੋ ਪ੍ਰੋਡਕਟ ਆ ਜਾਂ ਪੈਦਾਵਾਰ ਆ, ਉਹ ਅਸੀਂ ਸਿੱਧੇ ਕੰਜ਼ਿਊਮਰ ਤੱਕ ਪਹੁੰਚਾ ਰਹੇ ਹਾਂ। ਸੋ ਕਿਸਾਨ ਵੀਰੋ, ਕੋਸ਼ਿਸ਼ ਕਰੋ ਕਿ ਆਪਣੇ ਏਰੀਏ ਦੇ ਵਿੱਚ ਜਿੰਨੇ ਵੀ ਤੁਹਾਡੇ ਮਹਿਕਮੇ ਨੇ ਵੱਖ-ਵੱਖ, ਚਾਹੇ ਉਹ ਖੇਤੀਬਾੜੀ ਵਿਭਾਗ ਹੈ, ਚਾਹੇ ਉਹ ਮੰਡੀ ਬੋਰਡ ਹੈ, ਚਾਹੇ ਖੇਤੀਬਾੜੀ ਯੂਨੀਵਰਸਿਟੀ ਆ, ਉਹਨਾਂ ਦੇ ਅਧਿਕਾਰੀਆਂ ਨਾਲ ਤੁਸੀਂ ਮਿਲਦੇ ਗਿਲਦੇ ਰਹੋ, ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਸਰਕਾਰ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦੀ ਕੋਈ ਸਹੂਲਤ ਜਾਂ ਟ੍ਰੇਨਿੰਗ ਦਿੱਤੀ ਜਾ ਸਕਦੀ ਆ, ਅਤੇ ਉਹ ਮੌਕੇ ਨੂੰ ਅਸੀਂ ਜ਼ਰੂਰ ਗ੍ਰੈਬ ਕਰੀਏ।
ਖਾਸ ਕਰਕੇ ਇੱਕ ਇਹ ਖਿਆਲ ਰੱਖਣਾ ਵੀ ਅਸੀਂ ਸੀਜ਼ਨ ਤੋਂ ਬਾਹਰ ਨਹੀਂ ਜਾਣਾ। ਜਿਹੜੀ ਫਸਲ ਦਾ ਸੀਜ਼ਨ ਆ, ਅਸੀਂ ਉਹਨੂੰ ਹੀ ਪ੍ਰਮੋਟ ਕਰੀਏ, ਉਹਨੂੰ ਬੀਜੀਏ, ਉਹਨੂੰ ਪੈਦਾਵਾਰ ਲਈਏ। ਸੋ ਇਹਦੇ ਨਾਲ ਨਾਲ ਜਿਹੜਾ ਆਉਣ ਵਾਲਾ ਸਮਾਂ ਹੈਗਾ, ਤੁਸੀਂ ਜੇ ਤੁਸੀਂ ਪ੍ਰੋਸੈਸਿੰਗ ਵਾਲੇ ਪਾਸੇ ਇਹ ਔਰਗੈਨਿਕ ਖੇਤੀ 'ਚ ਆਉਂਦੇ ਆ ਤਾਂ ਇਹ ਖੇਤੀ ਦਾ ਭਵਿੱਖ ਹੀ ਬਹੁਤ ਜ਼ਿਆਦਾ ਭਵਿੱਖ ਆ। ਹੁਣ ਸਾਡਾ ਸਾਡੇ ਚਾਰ ਏਕੜ ਦੇ ਵਿੱਚ ਅਸੀਂ ਘੱਟੋ ਘੱਟ ਛੇ ਪੰਜ ਛੇ ਪਰਿਵਾਰ ਮਤਲਬ ਇਸ ਤਰ੍ਹਾਂ ਦੇ ਇਹ ਕੰਮ ਕਰਦੇ ਆ ਅਤੇ ਸਾਰੇ ਲਾਭ ਲੈ ਰਹੇ ਆ। ਤੋ ਔਰਗੈਨਿਕ ਖੇਤੀ ਦਾ ਬੜਾ ਵੱਡਾ ਭਵਿੱਖ ਹੈਗਾ ਅਤੇ ਇਹਨੂੰ ਸਰ ਸੰਗਠਿਤ ਕਰਕੇ ਘਰੇ ਘਰੇ ਟੀਮ ਹੈਗੀ ਆਪਣੇ ਘਰੇ ਪਰਿਵਾਰ ਦੇ ਮੈਂਬਰ ਨਾਲ ਨੇ ਅਤੇ ਅਸੀਂ ਟ੍ਰੇਨਿੰਗ ਲੈ ਕੇ, ਭਾਵੇਂ ਉਹ ਯੂਨੀਵਰਸਿਟੀ ਰਾਹੀਂ ਟ੍ਰੇਨਿੰਗ ਲੈ ਲਈਏ, ਭਾਵੇਂ ਉਹ ਕੇ ਵੀ ਕੇ ਰਾਹੀਂ ਟ੍ਰੇਨਿੰਗ ਲੈ ਕੇ, ਜਿੰਨਾ ਚਿਰ ਕਿਸਾਨ ਪ੍ਰੋਸੈਸਿੰਗ ਵਾਲੇ ਪਾਸੇ ਨਹੀਂ ਆਉਂਦਾ, ਕਿਸਾਨ ਅੱਗੇ ਨਹੀਂ ਵੱਧ ਸਕਦਾ। ਮੈਂ ਵਾਰ-ਵਾਰ ਜੋਰ ਪ੍ਰੋਸੈਸਿੰਗ 'ਤੇ ਦਿੰਦਾ, ਜੋ ਚੀਜ਼ ਅਸੀਂ ਪੈਦਾ ਕਰੀਏ ਮਾਰਕੀਟ ਕਿਤੇ ਬਹੁਤ ਵੱਡੀ ਹੈਗੀ ਆ। ਸਾਨੂੰ ਲੋੜ ਹੈਗੀ ਆ ਇੱਕ ਮਿਲ ਕੇ ਕੰਮ ਕਰਨ ਦੀ ਅਤੇ ਔਰਗੈਨਿਕ ਖੇਤੀ ਦੇ ਵਿੱਚ ਬਾਕੀ ਇਹਦੇ ਖਰਚੇ ਵੀ ਘੱਟ ਜਾਂਦੇ ਜਦੋਂ ਸਾਡੀ ਹੌਲੀ ਹੌਲੀ ਜਦੋਂ ਅਸੀਂ ਜਿਵੇਂ ਕਿ ਜਿੱਥੇ ਹੁਣ ਸਾਡਾ ਲੈਵਲ ਆ ਗਿਆ, ਸਾਨੂੰ ਸੱਤ ਅੱਠ ਸਾਲ ਖੇਤ ਕੰਮ ਕਰਦੇ ਨੂੰ ਹੋ ਗਏ। ਮੇਰੇ ਖੇਤ ਦੇ ਵਿੱਚ ਇੰਨਾ ਜਾਨਵਰਾਂ ਦਾ ਜਮਾਵੜਾ, ਉਹ ਜਾਨਵਰ ਜਿਹੜੇ ਸਾਡੇ ਰਾਤ ਸਾਡੇ ਵਾਸਤੇ ਮਤਲਬ ਕੰਮ ਕਰਦੇ ਨੇ, ਕਿਉਂਕਿ ਇਹ ਖੇਤੀ ਜਿੱਥੇ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਰੋਲ ਖੇਤੀ ਦਾ, ਉੱਥੇ ਨਾਲ ਦੀ ਨਾਲ ਜਾਨਵਰਾਂ ਦਾ, ਪਸ਼ੂਆਂ ਦਾ, ਪੰਛੀਆਂ ਦਾ, ਕੀਟਾਂ ਦਾ ਬਹੁਤ ਵੱਡਾ ਰੋਲ ਆ। ਸੋ ਅਸੀਂ ਕਿਤੇ ਨਾ ਕਿਤੇ ਦੂਜੀ ਖੇਤੀ ਨੇ ਇਹ ਸਾਰਾ ਸਿਸਟਮ ਨੂੰ ਦੂਰ ਕੀਤਾ ਵਾ ਅਤੇ ਔਰਗੈਨਿਕ ਖੇਤੀ ਇੱਕ ਇੱਕ ਰਲ ਕੇ ਖੇਤੀ, ਮਤਲਬ ਸਾਰੇ ਜਾਨਵਰਾਂ ਨੂੰ ਨਾਲ ਲੈ ਕੇ ਕਰਨ ਵਾਲੀ ਖੇਤੀ ਆ। ਸੋ ਅਸੀਂ ਤਾਂ ਬੜੇ ਖੁਸ਼ ਨੇ, ਸਾਡੇ ਖੇਤ 'ਤੇ ਬੜੇ ਚੰਗੇ ਬੰਦੇ ਆਉਂਦੇ, ਸਾਨੂੰ ਸੁਝਾਅ ਦਿੰਦੇ ਨੇ, ਸਾਡੇ ਨਾਲ ਮਿਲ ਕੇ ਬੈਠਦੇ ਨੇ, ਔਰਗੈਨਿਕ ਖੇਤੀ ਦੀ ਗੱਲ ਕਰਦੇ ਆ। ਮੈਂ ਕਿਸਾਨਾਂ ਨੂੰ ਇੱਕ ਇਹ ਜ਼ਰੂਰ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਆਉਣ ਵਾਲਾ ਭਵਿੱਖ ਹੈਗਾ ਉਹ ਔਰਗੈਨਿਕ ਖੇਤੀ ਦਾ ਹੈ, ਜ਼ਹਿਰ ਮੁਕਤ ਖੇਤੀ ਦਾ ਭਵਿੱਖ ਹੈਗਾ, ਕਿਉਂਕਿ ਪੰਜਾਬ ਦੇ ਜਿਹੜੇ ਸਰੋਤ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਚੁੱਕੇ ਨੇ। ਸੋ ਮੈਂ ਕਿਸਾਨਾਂ ਨੂੰ ਜ਼ਰੂਰ ਕਹੂੰਗਾ ਵੀ ਆਉਣ ਵਾਲਾ ਸਮਾਂ ਔਰਗੈਨਿਕ ਖੇਤੀ ਦਾ ਹੈ ਅਤੇ ਇਹਦੇ ਵਿੱਚ ਜ਼ਿਆਦਾ ਸਾਨੂੰ ਰਲ ਕੇ ਕੰਮ ਕਰਨ ਦੀ ਲੋੜ ਹੈਗੀ ਆ। ਅਸੀਂ ਕੋਆਪਰੇਟਿਵ ਸੁਸਾਇਟੀਆਂ ਬਣਾਈਏ, ਭਾਵੇਂ ਉਹ ਛੋਟੀਆਂ ਹੋਈਆਂ ਸੁਸਾਇਟੀਆਂ, ਕਿਉਂਕਿ ਟੀਮ ਵਰਕ ਦਾ ਬਹੁਤ ਵੱਡਾ ਰੋਲ ਆ ਟੀਮ ਦਾ। ਸੋ ਮੈਂ ਕਿਸਾਨਾਂ ਨੂੰ ਇਹ ਬੇਨਤੀ ਕਰਦਾ ਵੀ ਕਮ ਸੇ ਕਮ ਜੇ ਆਉਣਾ ਇਸ ਪਾਸੇ ਜ਼ਰੂਰ ਮਨ ਬਣਾ ਕੇ ਆਓ। ਭਵਿੱਖ ਬਹੁਤ ਵੱਡਾ ਹੈਗਾ, ਮਾਰਕੀਟ ਬਹੁਤ ਵੱਡੀ ਹੈਗੀ, ਬਲਾਈਂਡ ਹੈਗੀ ਆ ਅਤੇ ਲੋੜ ਹੈਗੀ ਅਸੀਂ ਇਕੱਠੇ ਹੋ ਕੇ ਮਾਰਕੀਟ ਕਿਵੇਂ ਕੈਪਚਰ ਕਰਨੀ ਹੈ। ਜੇ ਸਾਡੇ ਕੋਲ ਰਿਜ਼ਲਟ ਨੇ, ਜਿਵੇਂ ਅਸੀਂ ਮੋਗਾ ਕਿਸਾਨ ਬਾਜ਼ਾਰ ਲਾ ਰਹੇ, ਬਹੁਤ ਵਧੀਆ ਰਿਜ਼ਲਟ ਆ ਰਹੇ ਨੇ। ਸੋ ਅਸੀਂ ਛੋਟੇ ਕਿਸਾਨ ਨੂੰ ਪ੍ਰੋਸੈਸਿੰਗ ਵਾਲੇ ਪਾਸੇ ਆਉਣਾ, ਉਹ ਵੀ ਘਰ ਪੱਧਰ ਛੋਟੇ ਪੱਧਰ ਦੀ ਪ੍ਰੋਸੈਸਿੰਗ ਵਾਸਤੇ।
ਚਮਕੌਰ ਸਿੰਘ ਵਰਗੇ ਸਫਲ ਕਿਸਾਨ ਆਪਣੇ ਇਲਾਕੇ ਦੇ ਹੋਰ ਦੂਜੇ ਕਿਸਾਨਾਂ ਲਈ ਇੱਕ ਪ੍ਰੇਰਨਾ ਸਰੋਤ ਬਣ ਕੇ ਉੱਭਰਦੇ ਹਨ। ਰਸਾਇਣਿਕ ਖੇਤੀ ਤੋਂ ਹਟ ਕੇ ਕੁਦਰਤੀ ਖੇਤੀ ਵੱਲ ਆਉਣਾ ਕੁਝ ਕਿਸਾਨਾਂ ਨੂੰ ਇੱਕ ਘਾਟੇ ਦਾ ਸੌਦਾ ਲੱਗਦਾ ਹੈ, ਪਰ ਚਮਕੌਰ ਸਿੰਘ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਕੁਦਰਤੀ ਅਤੇ ਜੈਵਿਕ ਢੰਗ ਨਾਲ ਪੈਦਾ ਕੀਤੀਆਂ ਖੇਤੀ ਜਿਣਸਾਂ ਦਾ ਭਾਅ ਰਸਾਇਣਿਕ ਖੇਤੀ ਦੀਆਂ ਜਿਣਸਾਂ ਤੋਂ ਕਿਤੇ ਜ਼ਿਆਦਾ ਭਾਅ ਦੇਣ ਵਾਲੀਆਂ ਹੁੰਦੀਆਂ ਹਨ। ਚਮਕੌਰ ਸਿੰਘ ਦੇ ਇਸ ਜੈਵਿਕ ਖੇਤੀ ਦੇ ਸਫ਼ਰ ਵਿੱਚ ਉਹ ਅੱਜ ਪੂਰੀ ਤਰ੍ਹਾਂ ਨਾਲ ਕਾਮਯਾਬ ਹੈ।
ये है नया बदलता भारत, जहां कृषि को मिल रही है तकनीक की ताकत। आज युवा किसानों की आधुनिक दृष्टिकोण और नवाचार कृषि में नई उम्मीदें जगा रहे हैं। आधुनिक कृषि की ये नई तस्वीर खेती को प्रभावशाली और सुसंगत व्यवसाय बना रही है। कृषि के पुराने तरीकों से कीट, रोग और मौसम में उतार चढ़ाव जैसी समस्याओं का समाधान संभव नहीं है। इस बात को समझते हुए माननीय प्रधानमंत्री श्री नरेंद्र मोदी जी ने कृषि को भी धीरे धीरे हाईटेक बनाने की पहल की है।
ड्रोन टेक्नोलॉजी हमारे कृषि सेक्टर को दूसरे लेवल पर ले जाने वाली है। किस जमीन पर कितनी और कौन सी खाद डालनी है, मिट्टी में किस चीज की कमी है, कितनी सिंचाई करनी है, ये भी हमारे यहां अंदाजे से होता रहा है। ये कम पैदावार और फसल बर्बाद होने का बड़ा कारण रहा है। लेकिन स्मार्ट टेक्नोलॉजी आधारित ड्रोन यहां भी बहुत काम आ सकते हैं।
प्रधानमंत्री जी के दूरदर्शी नेतृत्व में केंद्रीय कृषि एवं किसान कल्याण मंत्रालय बड़ी तेजी से किसानों को टेक्नोलॉजी से जोड़ रही है। सरकार कृषि कार्यों के लिए ड्रोन के उपयोग को प्रोत्साहित कर रही है। किसान ड्रोन कृषि उद्योग में क्रांति ला रहा है। यह तकनीक भारतीय कृषि समुदाय का भविष्य है। ड्रोन का प्रयोग पारंपरिक खेती के तरीकों को बदल रहा है।
ड्रोन एक आधुनिक तकनीक एक नई आई है, जिससे हमें उससे बहुत फ़ायदा हो रहा है। जो दवाई डाल देते हैं, ड्रोन उड़ के स्प्रे करती है जैसे, और दवाई भी छिड़कती है, हम बचाव होता है, शरीर का बचाव होता है, उससे बहुत सारे फ़ायदे हैं। पहले हम स्प्रे करते थे मशीन में, सौ लीटर पानी, दो सौ लीटर पानी में एक किलो की स्प्रे होती थी। अब द, उसमें दस लीटर पानी में एक किलो की स्प्रे होती है।
अत्याधुनिक तकनीक, हाई रेजोल्यूशन कैमरों और उन्नत सेंसर से लैस किसान ड्रोन भारतीय कृषि क्षेत्र की कायापलट करने की क्षमता रखता है। कीटनाशकों और उर्वरकों का छिड़काव, हवाई निगरानी, फसल और मृदा स्वास्थ्य की निगरानी, बीजारोपण, क्षतिग्रस्त फसलों का आकलन और फसल बीमा के दावों का तेजी से निपटान के अलावा फसलों के स्वास्थ्य संबंधी रियल टाइम जानकारी दे सकता है। यह कीटों, बीमारियों और पोषक तत्वों की कमी की पहचान कर सकता है। इसकी मदद से समय रहते किसान अपनी फसलों की सुरक्षा के उपाय कर सकते हैं।
इससे सबसे बड़ा फ़ायदा है कि आप इसमें दवाई डाल के और इसको भर के छोड़ देंगे, पूरे खेत में करके वापस वहीं आ जाएगा। आप जैसे खेत में नहा धोकर गए थे वैसे के वैसे वापस आओगे।
साथ ही किसान ड्रोन का प्रयोग स्वामित्व योजना के अंतर्गत भूमि अभिलेखों के डिजिटलाइजेशन और पशुधन ट्रैकिंग के लिए भी किया जा सकेगा।
वैसे तो किसान ड्रोन आज देश की जरूरत है, पर ड्रोन चलाने के लिए प्रशिक्षित ऑपरेटर्स की कमी, ड्रोन के रख रखाव की चुनौती और ड्रोन चलाने के लिए जरूरी सुरक्षा निर्देशों की जानकारी की कमी जैसी कुछ समस्याएं अभी भी बनी हुई हैं। इन समस्याओं के निदान के लिए केंद्रीय कृषि और किसान कल्याण मंत्रालय ने कई पहल किए हैं, जिनमें नीतिगत परिवर्तन भी शामिल हैं। कृषि मंत्रालय द्वारा कृषि संस्थानों को दस लाख तक का अनुदान, व्यक्तिगत किसानों, किसानों की सहकारी समितियों जैसे सी एच सी और एफ पी ओ को भी ड्रोन की खरीद के लिए वित्तीय सहायता मिलती है। किसानों के खेतों में ड्रोन के लिए फार्म मशीनरी प्रशिक्षण और परीक्षण संस्थानों F M T T I, भारतीय कृषि अनुसंधान परिषद आई सी ए आर संस्थानों, कृषि विज्ञान केंद्रों तथा राज्य कृषि विश्वविद्यालयों को कृषि यंत्रीकरण उप मिशन के तहत आकस्मिक व्यय के साथ ड्रोन लागत की सौ प्रतिशत दर पर वित्तीय सहायता प्रदान की जाती है। वित्तीय सहायता और अनुदान प्रदान करने के अलावा ड्रोन फैसिलिटेशन सेंटर का विकास भी किया जा रहा है। कुशल ड्रोन ऑपरेटर्स की कमी को पूरा करने के लिए प्रशिक्षण कार्यक्रम चलाए जा रहे हैं। प्रशिक्षित किसानों की डी जी सी ए द्वारा सभी जरूरी औपचारिकताएं प्रशिक्षण केंद्रों में ही पूरी कर ली जाएं, यह भी सुनिश्चित किया जा रहा है। ड्रोन प्रौद्योगिकियों के अनूठे लाभों को ध्यान में रखते हुए मंत्रालय ने ड्रोन के जरिए दस तरह के फसलों पर कीटनाशक के छिड़काव हेतु मानव संचालन प्रक्रिया एस ओ पी जारी किए हैं। आधुनिक कृषि उद्योग एक महत्वपूर्ण मोड़ पर है। कल तक जो किसान संसाधन के अभाव में मजबूर था, वो अब तकनीक की ताकत से मजबूत हो रहा है। नए भारत की नई तस्वीर गढ़ रहा है।